ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਜੋ ਸਥਿਤੀ ਹੋਈ ਹੈ, ਮਜ਼ਦੂਰ ਤੇ ਕਿਸਾਨ ਜਿੱਥੇ ਫਸਲਾਂ ਬਰਬਾਦ ਹੋਈਆਂ, ਜ਼ਮੀਨਾਂ ਬਰਬਾਦ ਹੋਈਆਂ, ਉੱਥੇ ਗਰੀਬਾਂ ਦੇ ਮਜ਼ਦੂਰਾਂ ਦੇ ਘਰ ਵੀ ਬੁਰੀ ਤਰ੍ਹਾਂ ਤਬਾਹ ਹੋਏ। ਤੋਂ punjab sarkar ਨੂੰ ਚਾਹੀਦਾ ਹੈ ਕਿ ਇਹਨਾਂ ਗਰੀਬ ਲੋਕਾਂ ਦੇ ਲਈ ਘੱਟੋ ਘੱਟ ਕੇਂਦਰ ਸਰਕਾਰ ਤੋਂ 80,000 ਕਰੋੜ ਰੁਪਏ ਦਾ ਬਜਟ ਲੈ ਕੇ ਇਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰਨਾ ਚਾਹੀਦਾ। ਘੱਟ ਗਿਣਤੀਆਂ ਨੂੰ, ਸਿੱਖਾਂ ਨੂੰ, ਮੁਸਲਮਾਨਾਂ ਨੂੰ, ਸਾਰੇ ਲੋਕਾਂ ਨੂੰ ਬੀਜੇਪੀ ਖਤਮ ਕਰਨਾ ਚਾਹੁੰਦੀ ਹੈ। ਤੇ ਇਸ ਗੱਲ ਦਾ ਸਾਨੂੰ ਜ਼ਰੂਰ ਧਿਆਨ ਰੱਖਣ ਦੀ ਲੋੜ ਹੈ। ਰਾਹੁਲ ਗਾਂਧੀ ਜੀ ਲੱਗੇ ਹੋਏ ਨੇ ਸੰਵਿਧਾਨ ਨੂੰ ਬਚਾਉਣਾ ਹੈ, ਲੋਕਤੰਤਰ ਨੂੰ ਬਚਾਉਣਾ ਹੈ ਤੇ ਵੋਟ ਚੋਰੀ ਨੂੰ ਰੋਕਣਾ। ਇਸ ਲਈ ਉਹ ਜਿਹੜੀ ਆ ਕੇ ਇੱਥੇ ਤੱਕ ਆਵੇ, ਉਦੋਂ ਪਹਿਲੇ ਸਾਨੂੰ ਉਹਦਾ ਪ੍ਰਬੰਧ ਕਰ ਲੈਣਾ ਚਾਹੀਦਾ, ਉਹਦਾ ਇੰਤਜ਼ਾਮ ਕਰ ਲੈਣਾ ਚਾਹੀਦਾ।
ਬੋਲੇ ਸੋ ਨਿਹਾਲ।
ਤੇ ਆਹ ਬੀਬੀਆਂ ਜਿਹੜੀਆਂ ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਦੇਣਗੇ, ਘਰੇ ਬੈਠੀਆਂ ਨੇ ਹਿਸਾਬ ਲਾ ਲਿਆ ਵੀ ਆਪਾਂ ਦੋ ਜਣੀਆਂ ਹੈਗੀਆਂ 2000 ਆ ਜਾ ਕਰੂ, ਚਾਰ ਜਣੀਆਂ ਹੈਗੀਆਂ 4000 ਆ ਜਾ ਕਰੂ। ਲਾ ਕੇ ਇਹਦੇ ਬਟੂਏ ਸਮਾ ਕੇ ਬਹਿ ਗਈਆਂ ਬਈ ਭਗਵੰਤ ਮਾਨ ਦਾ 4000 ਆਇਆ ਹੀ ਪਿਆ, ਤਾਂ ਫਿਰ ਮਿਲ ਗਿਆ, ਮਿਲ ਗਿਆ ਤੇ ਹੁਣ ਆਪੇ ਹੀ ਕਹੀ ਜਾਂਦੀ ਹੈ ਕਣਕ ਵੀ ਕੱਟਤੀ ਸਾਡੀ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ।
ਇਹ ਸਰਕਾਰ ਦੀ ਗਲਤੀ ਦੇ ਕਾਰਨ ਇਹ ਜਿਹੜੇ ਹੜ੍ਹ ਹੈ ਉਹ ਆਏ ਹੈ। ਜੇ ਪਹਿਲਾਂ ਹੀ ਪਾਣੀ ਛੱਡਿਆ ਹੁੰਦਾ ਸਹੀ ਤਰੀਕੇ ਨਾਲ, ਹੁਣ ਵੀ ਦੇਖਦੇ ਹਾਂ ਬਹੁਤ ਸਾਰੀਆਂ ਨਹਿਰਾਂ, ਬਹੁਤ ਸਾਰੀਆਂ ਕੱਸੀਆਂ ਜਿਹੜੀਆਂ ਉਹ ਖਾਲੀ ਪਈਆਂ, ਪਾਣੀ ਨੂੰ ਇਕੱਠਾ ਕਰਕੇ ਬਾਅਦ ਛੱਡਿਆ ਗਿਆ, ਜਿਹਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਸੋ ਮਜ਼ਦੂਰ ਮੁਲਾਜ਼ਮ ਕਾਂਗਰਸ ਨੂੰ ਮਜ਼ਬੂਤ ਕਰਨ ਦੇ ਲਈ ਅਸੀਂ ਹਰ ਹਲਕਾ ਵਾਈਜ਼ ਚੇਅਰਮੈਨ, ਹਰ ਬਲਾਕ ਵਾਈਜ਼ ਚੇਅਰਮੈਨ ਜਿਹੜੇ ਮਜ਼ਦੂਰ ਮੁਲਾਜ਼ਮ ਕਾਂਗਰਸ ਦਾ ਇੱਕ ਇੱਕ ਅਸੀਂ ਕਾਂਗਰਸ ਦੇ ਲਾ ਰਹੇ ਹਾਂ, ਤਾਂ ਕਿ ਆਉਣ ਵਾਲੇ 2027 'ਚ ਕਾਂਗਰਸ ਪਾਰਟੀ ਦੀ ਸਰਕਾਰ ਬਣਾ ਕੇ ਗਰੀਬ ਲੋਕਾਂ ਦੇ ਜਿਹੜੇ ਦਿੱਤੀਆਂ ਗਈਆਂ ਸਹੂਲਤਾਂ ਹੈ ਉਹਨਾਂ ਨੂੰ ਅਸੀਂ ਬਚਾ ਸਕੀਏ। ਫੂਡ ਸਿਕਿਉਰਿਟੀ ਐਕਟ ਜਿਹੜਾ ਕਾਨੂੰਨ ਲਿਆਂਦਾ ਕਿ ਹਰ ਇੱਕ ਨੂੰ ਰੋਟੀ ਮਿਲਣੀ ਚਾਹੀਦੀ ਹੈ, ਉਹ ਕਾਂਗਰਸ ਪਾਰਟੀ ਨੇ ਲੈ ਕੇ ਆਂਦਾ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ। ਜਿਹੜੇ ਹੜ੍ਹ ਆਏ ਹੈ, ਇਹ ਹੜ੍ਹ ਕੁਦਰਤੀ ਨਹੀਂ ਆਏ। ਜਿਹੜੇ ਉਧਰ ਪਾਣੀ ਆਇਆ ਫਿਰਦਾ ਨਾ, ਕੁਦਰਤੀ ਨਹੀਂ ਆਇਆ। ਕੁਦਰਤੀ ਕਿਉਂ ਨਹੀਂ ਆਇਆ? ਇੱਧਰ ਕਰ ਲਓ, ਸਾਨੂੰ ਧੁੱਪ ਹੈ, ਧੁੱਪ ਜ਼ਿਆਦੇ ਹੈ। ਪਹਿਲਾਂ ਇਹਨਾਂ ਨੇ ਪਾਣੀ ਇਕੱਠਾ ਕੀਤਾ, ਜਿਹੜੇ ਡੈਮ ਆ ਉੱਥੇ ਡੈਮਾਂ ਦੇ ਕੋਲੇ ਪਾਣੀ ਇਕੱਠਾ ਕੀਤਾ। ਜਦੋਂ ਮੀਂਹ ਪੈਣ ਲੱਗੇ ਤੇ ਬਹਾਨਾ ਬਣਾ ਕੇ ਉਹ ਡੈਮ ਖੋਲ੍ਹਤੇ। 9 ਜ਼ਿਲ੍ਹਿਆਂ 'ਚ ਇੰਨਾ ਪਾਣੀ ਆ ਗਿਆ, ਘੱਟੋ ਘੱਟ ਮੈਨੂੰ ਲੱਗਦੀ ਹੈ ਸਾਲ 2 ਸਾਲ ਉੱਥੇ ਫਸਲ ਨਹੀਂ ਹੋ ਸਕਦੀ।
ਜਿਹੜੇ ਮਜ਼ਦੂਰਾਂ ਨੂੰ ਕੰਮ ਵੀ ਨਹੀਂ ਮਿਲਣਾ ਤੇ ਘਰ ਵੀ ਢਹਿ ਗਿਆ, ਉਹਨਾਂ ਦੇ ਵਾਸਤੇ ਬੜੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਤੋਂ ਪੰਜਾਬ ਦੀ ਸਰਕਾਰ ਦੇ ਨਾਲ ਭਾਵੇਂ ਭਾਰਤੀ ਜਨਤਾ ਪਾਰਟੀ ਦੀ ਮੋਦੀ ਸਰਕਾਰ ਦੀ ਇੱਕੋ ਗੱਲਬਾਤ ਹੈ, ਇੱਕੋ ਸਿੱਕੇ ਦੇ ਦੋ ਪਾਸੇ ਹੈ। ਪਹਿਲਾਂ ਜ਼ਮੀਨਾਂ ਬੀਜੇਪੀ ਤੇ ਭਗਵੰਤ ਮਾਨ ਖੋਹਣਾ ਚਾਹੁੰਦੇ ਸੀ ਲੈਂਡ ਪੂਲਿੰਗ ਐਕਟ ਦੇ ਰਾਹੀਂ 65,000 ਕਿੱਲਾ ਕਿ ਅਸੀਂ ਇਹ ਕਬਜ਼ਾ ਕਰਨਾ ਹੈ। ਜਦੋਂ ਪੰਜਾਬ ਦੇ ਲੋਕ ਖੜੇ ਹੋ ਗਏ ਤਾਂ ਫਿਰ ਉਹਨਾਂ ਨੂੰ ਪਿੱਛੇ ਹਟਣਾ ਪੈ ਗਿਆ। ਹੁਣ ਉਹ ਕਹਿੰਦੇ ਵੀ ਐ ਨਹੀਂ ਲੋਟ ਆਉਂਦੇ ਤਾਂ ਫਿਰ ਐ ਸਹੀ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ ਪਾਰਟੀ ਪੰਜਾਬ ਪ੍ਰਦੇਸ਼, ਰਾਹੁਲ ਗਾਂਧੀ ਜੀ ਵੱਲੋਂ ਦੇਸ਼ ਭਰ ਦੇ ਵਿੱਚ ਸ਼ੁਰੂ ਕੀਤਾ ਗਿਆ ਵੋਟ ਚੋਰ ਗੱਦੀ ਛੋੜ ਅਭਿਆਨ ਨੂੰ ਤੇਜ਼ ਕਰਦੇ ਹੋਏ ਅੱਜ ਮੈਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਪਿੰਡ ਪੱਕਾ ਕਲਾਂ ਤੇ ਪਿੰਡ ਕੋਟ ਗੁਰੂ ਆਇਆ, ਜਿੱਥੇ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੁੱਚੀਆਂ ਸੰਗਤਾਂ ਨੂੰ ਕੋਟਨ ਕੋਟ ਮੁਬਾਰਕਬਾਦ ਕਾਂਗਰਸ ਪਾਰਟੀ ਵੱਲੋਂ ਤੇ ਮੇਰੇ ਵੱਲੋਂ ਨਿੱਜੀ ਤੌਰ ਤੇ ਕਿਰਨਜੀਤ ਸਿੰਘ ਗਹਿਰੀ ਵੱਲੋਂ ਦਿੰਦੇ ਹਾਂ। ਉੱਥੇ ਅਸੀਂ ਅੱਜ ਦਾ ਜੋ ਮਾਹੌਲ ਹੈ ਪੰਜਾਬ ਦੇ ਵਿੱਚ, ਹੜ੍ਹਾਂ ਦੇ ਨਾਲ ਜੋ ਸਥਿਤੀ ਹੋਈ ਹੈ, ਮਜ਼ਦੂਰ ਤੇ ਕਿਸਾਨ ਜਿੱਥੇ ਫਸਲਾਂ ਬਰਬਾਦ ਹੋਈਆਂ, ਜ਼ਮੀਨਾਂ ਬਰਬਾਦ ਹੋਈਆਂ, ਉੱਥੇ ਗਰੀਬਾਂ ਦੇ ਮਜ਼ਦੂਰਾਂ ਦੇ ਘਰ ਵੀ ਬੁਰੀ ਤਰ੍ਹਾਂ ਤਬਾਹ ਹੋਏ। ਤੋਂ punjab sarkar ਨੂੰ ਚਾਹੀਦਾ ਹੈ ਕਿ ਇਹਨਾਂ ਗਰੀਬ ਲੋਕਾਂ ਦੇ ਲਈ ਘੱਟੋ ਘੱਟ ਕੇਂਦਰ ਸਰਕਾਰ ਤੋਂ 80,000 ਕਰੋੜ ਰੁਪਏ ਦਾ ਬਜਟ ਲੈ ਕੇ ਇਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰਨਾ ਚਾਹੀਦਾ। ਪੰਜਾਬ ਦਾ ਹਰ ਬੱਚਾ ਬੱਚਾ ਜਾਣਦਾ ਹੈ ਕਿ ਸਰਕਾਰ ਦੀ ਗਲਤੀ ਦੇ ਕਾਰਨ ਇਹ ਜਿਹੜੇ ਹੜ੍ਹ ਹੈ ਉਹ ਆਏ ਹੈ। ਜੇ ਪਹਿਲਾਂ ਹੀ ਪਾਣੀ ਛੱਡਿਆ ਹੁੰਦਾ ਸਹੀ ਤਰੀਕੇ ਨਾਲ, ਹੁਣ ਵੀ ਦੇਖਦੇ ਹਾਂ ਬਹੁਤ ਸਾਰੀਆਂ ਨਹਿਰਾਂ, ਬਹੁਤ ਸਾਰੀਆਂ ਕੱਸੀਆਂ ਜਿਹੜੀਆਂ ਉਹ ਖਾਲੀ ਪਈਆਂ, ਪਾਣੀ ਨੂੰ ਇਕੱਠਾ ਕਰਕੇ ਬਾਅਦ ਛੱਡਿਆ ਗਿਆ, ਜਿਹਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਅੱਜ ਸਰਕਾਰ ਕਹਿੰਦੀ ਹੈ ਪਰ 9 ਜ਼ਿਲ੍ਹੇ ਸੀ, ਅੱਜ 22 ਜ਼ਿਲ੍ਹੇ ਪ੍ਰਭਾਵਿਤ ਹੋਏ। ਜਿਹੜੇ ਮਜ਼ਦੂਰਾਂ ਨੂੰ ਕੰਮ ਵੀ ਨਹੀਂ ਮਿਲਣਾ ਤੇ ਘਰ ਵੀ ਢਹਿ ਗਿਆ, ਉਹਨਾਂ ਦੇ ਵਾਸਤੇ ਬੜੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਤੋਂ ਪੰਜਾਬ ਦੀ ਸਰਕਾਰ ਦੇ ਨਾਲ ਭਾਵੇਂ ਭਾਰਤੀ ਜਨਤਾ ਪਾਰਟੀ ਦੀ ਮੋਦੀ ਸਰਕਾਰ ਦੀ ਇੱਕੋ ਗੱਲਬਾਤ ਹੈ, ਇੱਕੋ ਸਿੱਕੇ ਦੇ ਦੋ ਪਾਸੇ ਹੈ, ਪਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਮੋਦੀ ਸਾਹਿਬ ਅਫਗਾਨਿਸਤਾਨ ਵਾਸਤੇ ਟਵੀਟ ਕਰਦੇ ਆ ਕਿ ਹਰ ਮਦਦ ਕਰਾਂਗੇ। ਅੱਜ ਪੰਜਾਬ ਦਾ ਲੱਖਾਂ ਪਰਿਵਾਰ ਜਿਹੜਾ ਹੈ ਉਹ ਪ੍ਰਭਾਵਿਤ ਹੋ ਗਿਆ, 20,000 ਦੇ ਕਰੀਬ ਘਰ ਜਿਹੜੇ ਹੈ, ਪਿੰਡ ਜਿਹੜੇ ਆ ਉਹ ਪ੍ਰਭਾਵਿਤ ਹੋ ਗਏ। ਇਹਦੇ ਬਾਵਜੂਦ ਵੀ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਇਹ ਗੱਲ ਨਹੀਂ ਕਹੀ ਗਈ ਕਿ ਗਰੀਬਾਂ ਦੇ ਵਾਸਤੇ, ਮਜ਼ਦੂਰਾਂ ਦੇ ਵਾਸਤੇ, ਕਿਸਾਨਾਂ ਦੇ ਵਾਸਤੇ, ਉਹਨਾਂ ਦੀਆਂ ਫਸਲਾਂ ਵਾਸਤੇ, ਇਹਨਾਂ ਦੇ ਮਕਾਨ ਦੁਬਾਰੇ ਬਣਾਉਣ ਵਾਸਤੇ ਇਹਨਾਂ ਦੇ ਲਈ ਕੋਈ ਪ੍ਰਬੰਧ ਕਰ ਰਹੇ ਹਾਂ। ਅੱਜ ਉੱਥੇ ਮਹਾਮਾਰੀ ਆਉਣ ਵਾਲਾ ਮਾਹੌਲ ਬਣਿਆ ਪਿਆ, ਪਸ਼ੂ ਲੋਕਾਂ ਦੇ ਰੁੜ ਗਏ, ਬਹੁਤ ਸਾਰੇ ਬੱਚੇ ਰੁੜ ਗਏ, ਬਹੁਤ ਸਾਰੇ ਬਜ਼ੁਰਗ ਰੁੜ ਗਏ, ਪਰ ਕੇਂਦਰ ਦੀ ਸਰਕਾਰ ਦੀ ਅੱਖ ਦੇ ਵਿੱਚੋਂ ਹੰਝੂ ਨਹੀਂ ਨਿਕਲ ਰਿਹਾ। ਤੋ ਇਸ ਕਰਕੇ ਦੇਸ਼ ਦੇ ਸਾਰੇ ਦੇਸ਼ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਪੰਜਾਬ ਹਰ ਸਮੇਂ ਹਰ ਸੂਬੇ ਦੇ ਨਾਲ ਖੜਾ ਦੁੱਖ ਸੁੱਖ ਦੇ ਵਿੱਚ। ਅੱਜ ਪੂਰੇ ਦੇਸ਼ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਚਾਹੀਦਾ ਹੈ। ਉਸ ਦੇ ਨਾਲ ਨਾਲ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਵੱਲੋਂ ਦਿੱਤੇ ਸੰਵਿਧਾਨ ਨੂੰ ਬਚਾਉਣ ਲਈ ਤੇ ਵੋਟ ਚੋਰੀ ਨੂੰ ਬਚਾਉਣ ਲਈ ਜੋ ਬਿਹਾਰ ਦੇ ਵਿੱਚ ਰਾਹੁਲ ਗਾਂਧੀ ਜੀ ਵੱਲੋਂ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ, ਉਹਦਾ ਸੁਨੇਹਾ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਾ ਰਹੇ ਹਾਂ। ਕਿਉਂਕਿ ਜੇ ਵੋਟ ਅਧਿਕਾਰ ਨਾ ਰਿਹਾ ਤਾਂ ਫਿਰ ਪੰਜਾਬ ਦੇ 40% ਦਲਿਤ ਭਾਈਚਾਰੇ ਦਾ ਕੋਈ ਵੀ ਹੱਕ ਨਹੀਂ ਰਹਿਣਾ। ਜਿਹੜੇ ਸਿਰਫ ਆਟਾ ਦਾਲ ਵਾਸਤੇ ਰੋਂਦੇ ਐ ਜਾਂ ਛੋਟੀਆਂ-ਮੋਟੀਆਂ ਚੀਜ਼ਾਂ ਵਾਸਤੇ ਰੋਂਦੇ ਐ, ਉਹਨਾਂ ਨੂੰ ਮੈਂ ਕਹਿਣਾ ਚਾਹਣਾ ਕਿ ਭਾਈ ਪਹਿਲਾਂ ਵੋਟ ਅਧਿਕਾਰ ਬਚਾ ਲਓ, ਪਹਿਲਾਂ ਸੰਵਿਧਾਨ ਬਚਾ ਲਓ। ਜੇ ਸਾਰਾ ਕੁਝ ਬਚ ਜਾਊਗਾ ਤਾਂ ਫਿਰ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਵੀ ਬਚਾ ਪਾਵਾਂਗੇ। ਨਹੀਂ ਤੇ ਅੱਜ ਕਾਂਗਰਸ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਮਨਰੇਗਾ ਵਰਗੀਆਂ ਸਕੀਮਾਂ, ਬੱਚਿਆਂ ਨੂੰ ਫ੍ਰੀ ਵਰਦੀ ਦੇਣ ਦੀਆਂ ਸਕੀਮਾਂ, ਬੱਚਿਆਂ ਨੂੰ ਫ੍ਰੀ ਖਾਣਾ ਦੇਣ ਦੀਆਂ ਸਕੀਮਾਂ, ਗਰੀਬ ਲੋਕਾਂ ਦੇ ਘਰ ਬਣਾਉਣ ਦੀ ਸਕੀਮ ਜੋ ਕਾਂਗਰਸ ਪਾਰਟੀ ਲੈ ਕੇ ਆਈ ਸੀ, ਇਹ ਸਾਰੀਆਂ ਸਕੀਮਾਂ ਹੌਲੀ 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 ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਬੰਦ ਕਰਨ ਜਾ ਰਹੀ ਹੈ, ਜਿਹਦਾ ਕਾਂਗਰਸ ਪਾਰਟੀ ਸਖਤ ਵਿਰੋਧ ਕਰਦੀ ਹੈ। ਅੱਜ ਦੀ ਜਿਹੜੀ ਅਸੀਂ ਨੁੱਕੜ ਮੀਟਿੰਗਾਂ ਕੀਤੀਆਂ, ਮੇਰੇ ਨਾਲ ਕਿਰਨਦੀਪ ਕੌਰ ਵਿਰਕ ਜੋ ਬਠਿੰਡਾ ਜ਼ਿਲ੍ਹਾ ਦਿਹਾਤੀ ਦੇ ਸੀਨੀਅਰ ਮੀਤ ਪ੍ਰਧਾਨ ਨੇ, ਉਹ ਮੇਰੇ ਨਾਲ ਸ਼ਾਮਲ ਨੇ। ਹਰਪਾਲ ਸਿੰਘ ਜੋ ਇਸ ਪਿੰਡ ਦੇ ਪ੍ਰਧਾਨ ਨੇ, ਸਾਥੀ ਬਲਜੀਤ ਸਿੰਘ ਜੀ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਤੇ ਬਹੁਤ ਸਾਰੇ ਪਤਵੰਤੇ ਤੇ ਖਾਸ ਕਰਕੇ ਬੀਬੀਆਂ ਜਿਹੜੀਆਂ ਲੰਬੇ ਸਮੇਂ ਤੋਂ ਬੈਠੀਆਂ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਤੇ ਮੈਂ ਮਹਿਲਾਵਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਜਿਹੜਾ ਹੜ੍ਹ ਵਗਿਆ, ਇਹਨੂੰ ਰੋਕਣ ਵਾਸਤੇ ਮਹਿਲਾਵਾਂ ਨੂੰ ਅੱਗੇ ਆਉਣਾ ਪਊਗਾ। ਜਦ ਤੱਕ ਮਹਿਲਾਵਾਂ ਕਮਾਂਡ ਨਹੀਂ ਸੰਭਾਲਦੀਆਂ, ਓਨਾ ਚਿਰ ਮਸਲਾ ਹੱਲ ਨਹੀਂ ਹੋਣਾ। ਕਿਉਂਕਿ ਜਦੋਂ ਆਪਾਂ ਯਾਦ ਕਰ ਲਈਏ ਮਾਈ ਭਾਗੋ ਨੂੰ, ਯਾਦ ਕਰ ਲਈਏ ਲక్ష్ਮੀ ਬਾਈ ਨੂੰ, ਯਾਦ ਕਰ ਲਈਏ ਰਾਣੀ ਝਾਂਸੀ ਨੂੰ, ਜਦ ਤੱਕ ਮਹਿਲਾਵਾਂ ਨੇ ਛਿੱਤਰ ਨਹੀਂ ਖਿੱਚਿਆ ਉਦੋਂ ਤੱਕ ਕੰਟਰੋਲ ਨਹੀਂ ਹੋਇਆ। ਇਸ ਕਰਕੇ ਸਾਰੀ ਚੀਜ਼ਾਂ ਤੇ ਕੰਟਰੋਲ ਕਰਨ ਵਾਸਤੇ ਮਹਿਲਾਵਾਂ ਨੂੰ ਅੱਗੇ ਆਉਣ ਦੀ ਲੋੜ ਹੈਗੀ ਹੈ। ਅੱਜ ਮੈਂ ਇੱਕ ਵਾਰ ਫਿਰ ਅਧਿਆਪਕ ਦਿਵਸ ਵੀ ਅੱਜ ਹੈਗਾ। ਪਹਿਲੀ ਅਧਿਆਪਕਾ ਮਹਾਤਮਾ ਜੋਤੀਬਾ ਫੂਲੇ ਦੇ ਧਰਮ ਪਤਨੀ ਸਾਵਿਤਰੀ ਬਾਈ ਫੂਲੇ ਸੀ, ਉਹ ਵੀ ਇਸੇ ਗਰੀਬ ਪਰਿਵਾਰ ਦੇ ਵਿੱਚੋਂ ਸੀ। ਜੇ ਉਹਨੇ ਐਜੂਕੇਸ਼ਨ ਸ਼ੁਰੂ ਕੀਤੀ, ਬਾਬਾ ਸਾਹਿਬ ਅੰਬੇਡਕਰ ਨੇ ਮਹਿਲਾਵਾਂ ਨੂੰ ਅਧਿਕਾਰ ਦਿੱਤੇ, ਅੱਜ ਦੇਸ਼ ਦੇ ਰਾਸ਼ਟਰਪਤੀ ਦੇ ਅਹੁਦੇ ਤੇ ਗਰੀਬ ਵਰਗ ਦੇ ਵਿੱਚੋਂ ਇੱਕ ਮਹਿਲਾ ਰਾਸ਼ਟਰਪਤੀ ਹੈ। ਸੋ ਇਸ ਕਰਕੇ ਆਓ, ਸਭ ਤੋਂ ਪਹਿਲਾਂ ਆਪਾਂ ਨੂੰ ਜ਼ਰੂਰੀ ਹੈ ਜਿੱਥੇ ਹੜ੍ਹ ਪੀੜਤਾਂ ਦੇ ਨਾਲ ਹਮਦਰਦੀ ਕਰਦੇ ਹਾਂ, ਉੱਥੇ ਵੋਟ ਚੋਰਾਂ ਦੇ ਖਿਲਾਫ ਆਪਾਂ ਅੰਦੋਲਨ ਰਾਹੁਲ ਗਾਂਧੀ ਦੀ ਅਗਵਾਈ 'ਚ ਤੇਜ਼ ਕਰੀਏ। ਪੰਜਾਬ ਦੇ ਵਿੱਚ ਪੰਜਾਬ ਦੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਪੂਰੀ ਮਜ਼ਬੂਤੀ ਨਾਲ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਲੱਗੇ ਹੋਏ ਨੇ। ਦਾਸ ਨੂੰ ਜ਼ਿੰਮੇਵਾਰੀ ਮਿਲੀ ਹੈ ਮਜ਼ਦੂਰ ਮੁਲਾਜ਼ਮ ਕਾਂਗਰਸ ਦੀ, ਯਾਨੀ ਕੇਕੇਸੀ ਕਾਂਗਰਸ, ਜਿਹਦਾ ਮੈਂ ਪੰਜਾਬ ਦਾ ਚੇਅਰਮੈਨ ਆ। ਉਸ ਲਈ ਮੈਂ ਖੜਗੇ ਸਾਹਿਬ ਦਾ, ਰਾਹੁਲ ਗਾਂਧੀ ਜੀ ਦਾ, ਡਾਕਟਰ ਉਦਿਤ ਰਾਜ ਜੀ ਦਾ, ਰਾਜਾ ਵੜਿੰਗ ਜੀ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਭਰੋਸਾ ਦਿੰਦੇ ਆ ਕਿ ਮਜ਼ਦੂਰ ਮੁਲਾਜ਼ਮ ਕਾਂਗਰਸ ਯਾਨੀ ਕੇਕੇਸੀ ਕਾਂਗਰਸ ਪਾਰਟੀ, ਇਹ ਜਿਹੜੇ ਲੋਕ ਖੜੇ ਆ ਮੇਰੇ ਗਰੀਬ ਵਰਗ ਦੇ 40% ਐਸਸੀ ਭਾਈਚਾਰੇ ਦੇ ਲੋਕ, 27 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਲਈ ਹਰ ਤਰ੍ਹਾਂ ਦਾ ਯਤਨ ਕਰਾਂਗੇ। ਤੇ ਜਿਹੜੇ ਵੋਟਾਂ ਖਰੀਦ ਕੇ ਸਰਕਾਰ ਬਣਾਉਣ ਦੇ ਸੁਪਨੇ ਲੈਂਦੇ ਆ, ਉਹਨਾਂ ਦੇ ਸੁਪਨੇ ਚੂਰ ਚੂਰ ਕਰਾਂਗੇ ਤੇ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਬਚਾ ਕੇ 27 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਵਾਂਗੇ।